ਜੈ ਗੁਰਦੇਵ, ਧੰਨ ਗੁਰਦੇਵ ਜੀ। ਸੰਗਤ ਜੀ, ਲਓ ਜੀ, ਭਰਤੀ ਲੱਗ ਪਈ ਆ ਪੈਣ ਤੇ ਟਿੱਪਰ ਆਈ ਜਾਂਦੇ ਆ। ਤੇ ਤਕਰੀਬਨ ਮੇਰੇ ਖਿਆਲ ਸੋਲਾਂ ਸਤਾਰਾਂ ਕੁ ਟਿੱਪਰਾਂ ਨਾਲ ਕਲੀਅਰ ਹੋ ਜਾਣਾ। ਆਪਾਂ ਸਤਾਰਾਂ ਟਿੱਪਰ ਕਿਹਾ ਤੇ ਗਿਆਰ੍ਹਵਾਂ ਬਾਰ੍ਹਵਾਂ ਟਿੱਪਰ ਆ। ਲਓ ਜੀ, ਤੇ ਮਿੱਟੀ ਵੀ ਰੇਤਲੀ ਆ ਪੂਰੀ ਸਾਫ਼। ਲਓ ਜੀ, ਇੱਕ ਹੋਰ ਆ ਗਿਆ ਆ। ਤੇ ਉਹ ਲੁੱਡਣਾ, ਉਹ ਕਿੰਨਵਾਂ ਇਹ? ਤੇਰ੍ਹਵਾਂ। ਲਓ ਜੀ, ਤੇਰ੍ਹਵਾਂ ਟਿੱਪਰ ਆ ਇਹ। ਲੁੱਡਣ ਸਵੇਰ ਦਾ ਡਿਊਟੀ ਦੇ ਰਿਹਾ ਆ ਤੇ ਮੁੰਡੇ ਉਹ ਵੀ ਦੋ ਲੱਗੇ ਹੋ ਆ। ਉਹ ਚੌਦਵਾਂ ਟਿੱਪਰ ਆ ਗਿਆ। ਲਓ ਜੀ, ਸਾਰਿਆਂ ਨੂੰ ਵਧਾਈਆਂ। ਹਾਲ ਦੀ ਭਰਤੀ ਦਾ ਕੰਮ ਸ਼ੁਰੂ ਹੋ ਗਿਆ ਜੀ ਸੰਗਤ ਦੇ ਸਹਿਯੋਗ ਨਾਲ। ਲਓ ਜੀ ਸੰਗਤ ਜੀ, ਸ਼ਾਮ ਤੱਕ ਇਹਨੇ ਕਰ ਜਾਣਾ ਕਲੀਅਰ ਤੇ ਫੇਰ ਆਪਾਂ ਉਹ ਟਰੈਕਟਰ ਲਿਆਂਦਾ ਆ ਤੇ ਉਹਦੇ ਨਾਲ ਫੇਰ ਕਰਾਹ ਪਾ ਕੇ ਇੱਕੋ ਜਿਹਾ ਕਰਾਂਗੇ। ਸੰਗਤ ਜੀ, ਥੋੜ੍ਹਾ ਜਿਹਾ ਹਨੇਰਾ ਹੋ ਗਿਆ ਤੇ ਹੁਣ ਮਿੱਟੀ ਥੋੜ੍ਹੀ ਜਿਹੀ ਬਰੋਬਰ ਕਰ ਰਹੇ ਆ। ਸਾਰੇ ਸੇਵਾਦਾਰ ਖੜੇ ਆ। ਮੁੰਡਾ ਟਰੈਕਟਰ ਤੇ ਲੱਗਾ ਆ ਜੋਰਾਂ ਸ਼ੋਰਾਂ ਨਾਲ। ਬਾਕੀ ਇੱਧਰ ਬੰਦੇ ਖੜੇ ਆ ਸੇਵਾਦਾਰ, ਉਹ ਖੜੇ ਆ ਉੱਧਰ। ਲਓ ਜੀ ਸੰਗਤ ਜੀ, ਪੂਰਾ ਜਿਹੜੀਆਂ ਢੇਰੀਆਂ ਸੀਗੀਆਂ ਵਿਛ ਗਈਆਂ, ਪਰ ਅਜੇ ਵੀ ਥੋੜੇ ਜਿਹੇ ਟਿੱਪਰ ਜਿਹੜੇ ਆ ਤਿੰਨ ਚਾਰ ਹੋਰ ਪੈਣੇ ਆ, ਪਰ।